तो ये बताओ जी, इस चीज की जवाबदारी थी मैनेजर साहब की भी गुरुद्वारा साहब के अंदर में कुछ भी ऐसी चीज ना आवे जो सिख धर्म के बरखिलाफ होवे जी। तो ये भी आ गई, अंदर शेविंग भी हुई है। ये बताओ जी, इसका फैसला क्या होना चाहिए भी किस तरह निबड़ना।
हम आपसे माफी मांगा, अगर मुलाजमा ने कोई गलती करी तो उसकी तरफ से माफी।
ਮਾਮਲੇ ਨੂੰ ਲੈ ਕੇ ਸਾਡੇ ਨਾਲ ਪੰਜੋਖੜਾ ਸਾਹਿਬ ਤੋਂ ਪਿੰਡ ਨਿਵਾਸੀ ਮੌਜੂਦ ਨੇ, ਸਾਡੇ ਨਾਲ ਕਾਲ ਲਾਈਨ ਤੇ ਜੁੜੇ ਨੇ। ਜਗਦੀਪ ਜੀ, ਸਵਾਗਤ ਹੈ।
ਹਾਂਜੀ ਸਰ।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਾਂ ਕਹਿ ਸਕਦੇ ਹਾਂ ਫੋਟੋਜ਼ ਤੇ ਇੱਕ ਲੈਟਰ, ਕਿ ਆਰਏਐਫ ਦੇ ਜਵਾਨ ਨੇ ਜਾਂ ਫਿਰ ਜਿਹੜੇ ਪੈਰਾਮਿਲਟਰੀ ਫੋਰਸਿਸ ਦੇ ਜਵਾਨ ਨੇ, ਉਹਨਾਂ ਤੋਂ ਜਰਦਾ, ਬੀੜੀ ਜਾਂ ਸ਼ਰਾਬ ਬਰਾਮਦ ਹੋਈ ਹੈ। ਗੁਰੂ ਘਰ ਦੇ ਵਿੱਚ ਸੀਗੇ ਇਹ ਕੀ?
ਹਾਂਜੀ, ਇਹ ਗੁਰੂ ਘਰ ਵਿੱਚ ਨਾ ਮਤਲਬ ਦਿੱਲੀ ਕੂਚ ਨੂੰ ਕਿਸਾਨ ਚੱਲੇ ਸੀ ਨਾ 13 ਤਰੀਕ ਨੂੰ।
ਜੀ।
ਤੇ ਇਹ ਆਪਣੇ 12 ਤਰੀਕ ਦੇ ਇੱਥੇ ਨੇ।
ਜੀ।
ਤੇ 12 ਤਰੀਕ ਤੋਂ ਲੈ ਕੇ ਮਤਲਬ ਪਹਿਲਾਂ ਤਾਂ ਪ੍ਰਸ਼ਾਸਨ ਨੇ ਇਹਨਾਂ ਨੂੰ, ਜਿਹੜੇ ਮੈਨੇਜਰ ਸਾਹਿਬ ਨੇ, ਉਹਨਾਂ ਨੇ ਇਹਨਾਂ ਨੂੰ ਕਮਰੇ ਦਿੱਤੇ ਹੋਏ ਆ ਸਰਾਂ ਵਿੱਚ।
ਠੀਕ ਹੈ ਜੀ।
ਤੇ ਸਰਾਂ ਵਿੱਚ ਜਦੋਂ ਅੱਜ ਬਾਹਰ ਇਹ ਨਾ ਮਤਲਬ ਸੇਵ ਕਰਦੇ ਸੀ
ਜੀ,
ਉਹ ਬਾਹਰ ਕਿਉਂਕਿ ਗੁਰਦੁਆਰਾ ਸਾਹਿਬ ਕੋਈ ਸੇਵ ਕਰਦਾ ਤਾਂ ਦਿਖਦਾ ਨਹੀਂ ਕਦੇ ਵੀ, ਇੱਥੇ ਮਰਿਆਦਾ ਹੀ ਨਹੀਂ ਹੁੰਦੀ।
ਜੀ, ਠੀਕ ਹੈ ਜੀ। ਇਹ ਗੁਰੂ ਘਰ ਦੇ ਅੰਦਰ ਸ਼ੇਵ ਕਰ ਰਹੇ ਸੀ?
ਤੇ ਹਾਂਜੀ, ਗੁਰੂ ਘਰ ਦੇ ਮਤਲਬ ਜਿੱਥੇ ਬਾਥਰੂਮ ਬਣੇ ਹੋਏ ਆ ਨਾ,
ਹਾਂ, ਕੰਪਲੈਕਸ ਦੇ ਅੰਦਰ ਹੀ, ਮਤਲਬ ਚਾਰ ਦੀਵਾਰੀ ਦੇ ਅੰਦਰ।
ਕੰਪਲੈਕਸ ਦੇ ਅੰਦਰ। ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਦੇ ਅੰਦਰ।
ਠੀਕ ਹੈ ਜੀ।
ਮਤਲਬ ਉੱਥੇ ਇਹ ਸੇਵ ਕਰਦੇ ਸੀ ਤਾਂ ਪਿੰਡ ਵਾਲੇ ਇਕੱਠੇ ਹੋ ਗਏ ਬਾਹਰ।
ਜੀ, ਠੀਕ ਹੈ ਜੀ।
ਤੇ ਪਿੰਡ ਵਾਲੇ ਇਕੱਠੇ ਹੋ ਕੇ ਅੰਦਰ ਗਏ ਤਾਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੇ ਆਪਣੇ ਜਿਹੜੇ ਮਤਲਬ ਅੰਡਰਵੇਅਰ ਵਗੈਰਾ ਹੁੰਦੇ ਨੇ, ਅੰਡਰ ਗਾਰਮੈਂਟਸ, ਉਹ ਜਿੰਨੇ ਵੀ ਬੂਟੇ ਸੀ ਨੇੜੇ ਲੱਗੇ ਹੋਏ ਉੱਥੇ ਸੁੱਕਣੇ ਪਏ ਸੀ।
ਜੀ, ਠੀਕ ਹੈ।
ਤੇ ਮੁੰਡਿਆਂ ਨੇ ਪਿੰਡ ਵਿੱਚ ਕਾਫੀ ਮੁੰਡਿਆਂ ਨੇ LIVE videos ਬਣਾਈਆਂ
ਹਾਂ
ਤੇ ਫੋਟੋ ਕਲਿੱਕ ਕੀਤੀਆਂ। ਇਹਨਾਂ ਕੋਲ ਸੇਵਿੰਗ ਵਾਲਾ ਮਤਲਬ ਜਿਹੜਾ ਸਮਾਨ ਸੀ ਜਿੰਨਾ ਵੀ ਹੁੰਦਾ ਸੇਵਿੰਗ ਦਾ, ਉਹ ਉੱਥੋਂ ਬਰਾਮਦ ਹੋਇਆ ਪਹਿਲਾਂ।
ਜੀ, ਠੀਕ ਹੈ।
ਉਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਹੋ ਕੇ ਸਾਡੇ ਐਕਸ ਸਰਪੰਚ ਸੀ, ਮੌਜੂਦਾ ਸਰਪੰਚ ਸੀ ਤੇ ਹੋਰ ਵੀ ਕਾਫੀ ਪਿੰਡ ਵਾਲੇ ਬਜ਼ੁਰਗ ਸੀ, ਉਹ ਸਾਰੇ ਜਦੋਂ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਅੰਦਰੋਂ ਇੱਕ ਬੋਤਲ ਦਾਰੂ ਦੀ ਖਾਲੀ ਸੀ ਤੇ ਇੱਕ ਆਪਣਾ ਸੋਡੇ ਦੀ ਬੋਤਲ ਸੀ ਸ਼ਾਇਦ, ਇੱਕ ਪਾਣੀ ਦੀ ਬੋਤਲ,
ਜੀ।
ਉਹ ਸਰਾਂ ਦੇ ਵਿੱਚੋਂ ਬਰਾਮਦ ਹੋਈ ਅੰਦਰ ਤੋਂ,
ਮਤਲਬ ਇਹਨਾਂ ਦੇ ਕਮਰਿਆਂ ਚੋਂ ਜਿੱਥੇ ਜਵਾਨ ਠਹਿਰੇ ਹੋਏ ਸੀ।
ਜਿੱਥੇ ਜਵਾਨ ਠਹਿਰੇ ਹੋਏ ਸੀ।
ਅੱਛਾ, ਤੇ ਹੋਰ ਵੀ?
ਉਹ ਤੋਂ
ਜੀ ਜੀ।
ਬਾਅਦ ਜਦੋਂ ਬਾਹਰ ਇਕੱਠੇ ਹੋਏ ਤਾਂ ਇੱਥੇ ਮਤਲਬ ਹਰਿਆਣਾ ਦਾ ਕਮੇਟੀ ਆ ਜਿਹੜੀ, ਉਹ ਤੋਂ ਹੁਣ ਬੰਦੇ ਆਏ ਸੀ, ਅੱਗੇ ਪਤਾ ਨਹੀਂ ਕੀ ਗੱਲ ਹੋ ਗਈ ਹਲੇ।
ਨਹੀਂ, ਇੱਥੇ ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੂਲ ਲਿਪ, ਜਰਦਾ ਜਾਂ ਐਦਾਂ ਦੀਆਂ ਚੀਜ਼ਾਂ।
ਉਹ ਕੁਲਿਪ, ਇੱਕ ਕੁਲਿਪ ਵੀ ਜਿਹੜਾ ਮਤਲਬ ਪਹਿਲਾਂ ਆਪਾਂ ਨੇ ਜਦੋਂ ਸ਼ੇਵਿੰਗ ਵਾਲਾ ਸਮਾਨ ਕੀਤਾ ਨਾ ਬਰਾਮਦ, ਸ਼ੇਵਿੰਗ ਵਾਲੇ ਸਮਾਨ ਚੋਂ ਕੁਲਿਪ ਵੀ ਉੱਥੇ ਹੀ ਪਈ ਸੀ, ਉਹ ਨਾਲ ਲਾ ਕੇ ਫੋਟੋ ਕਲਿੱਕ ਕੀਤੀਆਂ ਤੇ ਮਤਲਬ ਜਿਹੜੇ ਇੱਥੇ ਮੈਨੇਜਰ ਸਾਹਿਬ ਨੇ ਤੇ ਕਮੇਟੀ ਵਾਲੇ ਮੈਂਬਰ ਨੇ, ਉਹਨਾਂ ਨੂੰ ਦਿਖਾਇਆ ਕਿ ਇਹ ਮਤਲਬ ਐਵੇਂ ਆਏ ਹੋਏ ਨੇ ਪੁਲਿਸ ਵਾਲੇ।
ਜੀ ਜੀ। ਹੂੰ। ਜੀ।
ਪਹਿਲੀ ਗੱਲ ਤਾਂ ਇਹ ਜੇ ਕਿ ਕੋਈ ਵੀ ਬੰਦਾ ਜਿਵੇਂ ਬਾਹਰ ਤੋਂ ਆਉਂਦਾ ਨਾ, ਉਹਨੂੰ ਇੱਕ ਦਿਨ ਤੋਂ ਵੱਧ ਰਹਿਣ ਨਹੀਂ ਦਿੰਦੇ।
ਅੱਛਾ ਜੀ।
ਤਾਂ ਉਹ ਪਿੰਡ ਵਾਲਿਆਂ ਦੀ ਸ਼ਿਕਾਇਤ ਆ ਸੀ ਕਿ ਜਦੋਂ ਇੱਕ ਦਿਨ ਤੋਂ ਵੱਧ ਦਾ ਹੈਗਾ ਨਹੀਂ ਆਪਣਾ,
ਹੂੰ।
ਤੇ ਪਹਿਲਾਂ ਤਾਂ ਇਹ 12 ਤਰੀਕ ਤੋਂ ਲੈ ਕੇ ਲਗਾਤਾਰ ਹੁਣ ਤੱਕ ਰਹਿ ਰਹੇ ਨੇ, ਅੱਜ 15 ਤਰੀਕ ਹੋ ਗਈ।
ਇਹ ਪੰਜੋਖੜਾ ਸਾਹਿਬ ਪਿੰਡ ਦੀ ਗੱਲ ਕਰਦੇ ਹੋ ਤੁਸੀਂ?
ਪੰਜੋਖੜਾ ਸਾਹਿਬ ਪਿੰਡ ਦੀ ਗੱਲ ਹੈ ਇਹ।
ਠੀਕ ਹੈ ਜੀ।
ਤੇ ਫਿਰ ਇਹ ਸਾਰੇ ਕਹਿਣ ਲੱਗੇ ਨਹੀਂ ਅਸੀਂ ਅੰਦਰ ਨਹੀਂ ਕੁਝ ਵੀ ਕੀਤਾ।
ਜੀ।
ਤਾਂ ਕੁਝ ਟਾਈਮ ਬਾਅਦ ਜਦੋਂ ਸਾਰਾ ਸਰਾਂ ਦੀ ਤਲਾਸ਼ੀ ਲਈ ਗਈ ਤਾਂ ਉੱਥੋਂ ਇੱਕ ਖਾਲੀ ਬੋਤਲ ਵੀ ਨਿਕਲੀ।
ਮਤਲਬ ਸਾਫ਼ ਹੈ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਅੰਦਰ ਕੂਲਿਪ, ਜਰਦਾ ਜਾਂ ਫਿਰ ਸ਼ੇਵਿੰਗ ਬਲੇਡ, ਬੋਤਲ ਅੰਦਰੋਂ ਬਰਾਮਦ ਜ਼ਰੂਰ ਹੋਈ ਹੈ ਗੁਰੂ ਘਰ ਦੇ ਕੰਪਲੈਕਸ ਦੇ ਅੰਦਰੋਂ।
ਹਾਂਜੀ ਹਾਂਜੀ, ਗੁਰੂ ਘਰ ਦੇ ਅੰਦਰੋਂ ਮਤਲਬ ਕੁਲਿਪ ਤੇ ਆਪਣਾ ਇੱਕ ਹੋਰ ਪੂੜੀ ਸੀ ਤੰਬਾਕੂ ਦੀ, ਪਤਾ ਨਹੀਂ ਜਰਦ ਕਿਹੜਾ ਜਰਦਾ ਸੀ ਉਹ ਸ਼ਾਇਦ,
ਜੀ ਜੀ।
ਮਤਲਬ ਇੱਕ ਤੰਬਾਕੂ ਬਰਾਮਦ ਹੋਇਆ ਤੇ ਇੱਕ ਦਾਰੂ ਦੀ ਬੋਤਲ, ਇੱਕ ਸ਼ੇਵਿੰਗ ਦਾ ਸਮਾਨ।
ਅੱਛਾ, ਇਹ ਲੈਟਰ ਤੁਸੀਂ ਲਿਖ ਕੇ ਦਿੱਤਾ, ਕਿਸ ਨੂੰ ਲਿਖ ਕੇ ਦਿੱਤਾ ਇਹ ਲੈਟਰ?
ਇਹ ਮੇਰੇ ਕੋਲ ਮੈਂਬਰ ਆਏ ਸੀ, ਮਤਲਬ ਮੇਰੇ ਖਿਆਲ ਨਾਲ ਉਹ ਨਾ ਪਹਿਲਾਂ ਅੱਜ ਪੰਜਾਬ ਕਮੇਟੀ ਸੀ ਸ਼ਾਇਦ, ਪਤਾ ਨਹੀਂ ਹੁਣ ਵੀ ਹੈ, SGPC ਦੇ ਮੈਂਬਰ ਸੀ ਉਹ ਸ਼ਾਇਦ।
ਹੂੰ। ਅੱਛਾ, ਉਹਨਾਂ ਨੇ ਸਾਈਨ ਕਰਵਾਏ ਨੇ ਤੁਹਾਡੇ ਤੋਂ?
ਬਾਕੀ ਹਾਂ, ਉਹਨਾਂ ਨੇ ਮਤਲਬ ਐਪਲੀਕੇਸ਼ਨ ਲਿਖਾਈ, ਇੱਥੇ ਨੈੱਟ ਨਹੀਂ ਨਾ ਚੱਲਦਾ ਸੀ, ਉਹਨਾਂ ਨੇ ਇੱਥੇ ਆ ਕੇ ਪਿੰਡ ਵਿੱਚ ਮਤਲਬ ਵਾਈਫਾਈ ਲੱਗਿਆ ਹੋਇਆ ਮੇਰੇ, ਤਾਂ ਇੱਥੇ ਆ ਕੇ ਐਪਲੀਕੇਸ਼ਨ ਲਿਖ ਕੇ ਉਹ ਕਹਿੰਦੇ ਵੀ ਜਿਹੜੇ ਪੰਜ ਚਾਰ ਮੁੰਡੇ ਖੜੇ ਸੀ ਜਿੰਨੇ ਵੀ ਅਸੀਂ,
ਠੀਕ ਹੈ ਜੀ। ਹੂੰ। ਹੂੰ।
ਤਾਂ ਅਸੀਂ ਸਾਈਨ ਕਰਤੇ। ਤੇ ਉਹ ਤੋਂ ਬਾਅਦ ਉਹ ਕਹਿੰਦੇ ਮੀਟਿੰਗ ਤੇ ਅਸੀਂ ਕਿਹਾ ਕਿ ਜਦੋਂ ਸਾਡੇ ਸਾਹਮਣੇ ਹੋਇਆ ਸਾਰਾ ਕੁਝ ਤੁਸੀਂ ਦੱਸ ਦਾਂਗੇ ਜਿੱਥੇ ਦੱਸਣਾ ਹੋਇਆ।
ਹੂੰ। ਅੱਛਾ, ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਹੈ ਕਿ ਇੱਦਾਂ ਕਮਰਾ ਦਿੱਤਾ ਗਿਆ, ਤੁਸੀਂ ਜ਼ਿੰਮੇਵਾਰੀ ਬਣਦੀ ਹੈ ਮੈਨੇਜਰ ਦੀ?
ਮੈਨੇਜਰ ਸਾਹਿਬ ਕਹਿੰਦੇ ਵੀ ਮੈਂ ਸੰਗਤ ਤੋਂ ਮਾਫੀ ਮੰਗ ਲੈਂਦਾ ਆ।
ਹਾਂ।
ਤੇ ਫਿਰ ਕਾਫੀ ਮਤਲਬ ਸਵੇਰ ਦੇ ਸਮਝ ਲਓ 9, 9:30 ਦਾ ਟਾਈਮ ਹੋਏਗਾ ਤਕਰੀਬਨ।
ਜੀ। ਅੱਛਾ, ਹਰਿਆਣੇ ਦੇ ਹੋਰ ਗੁਰੂ ਘਰਾਂ ਦੇ ਵਿੱਚ ਵੀ ਇਸ ਤਰ੍ਹਾਂ ਫੋਰਸਿਸ ਠਹਿਰੀਆਂ ਹੋਈਆਂ ਨੇ ਇਸ ਵੇਲੇ?
ਤੇ ਫਿਰ ਹਾਂਜੀ, ਇੱਕ ਆ ਬਹੁਤ ਉਹ ਚੱਲ ਰਿਹਾ, ਮਤਲਬ ਜਦੋਂ ਕਿਸਾਨ ਉੱਥੇ ਬਾਰਡਰਾਂ ਤੇ ਹੈ, ਸ਼ੰਭੂ ਬਾਰਡਰ ਤੇ, ਉੱਥੇ ਜਿਹਨੂੰ ਆਪਾਂ ਕਹਿ ਲਈਏ ਕਿ ਅਣਮਨੁੱਖੀ ਤਸ਼ੱਦਦ ਹੁੰਦਾ ਪਿਆ
ਜੀ। ਠੀਕ ਹੈ ਜੀ।
ਇੰਨਾ, ਕਿਉਂਕਿ ਮੈਂ ਇੱਕ ਦਿਨ ਗਿਆ ਸੀ, ਮੇਰਾ ਬਾਕੀ ਕੰਮ ਹੈ, ਮੈਂ ਰੁਝੇਵੇਂ ਕਾਰਨ ਨਹੀਂ ਜਾ ਸਕਿਆ।
ਠੀਕ ਹੈ ਜੀ।
ਇੱਕ ਦਿਨ ਗਿਆ ਸੀ, ਜਿਹੜੇ ਬੰਦੇ ਮਤਲਬ ਲਾਸਟ ਵਿੱਚ ਵੀ ਖੜੇ ਆ ਨਾ, ਉੱਥੋਂ ਤੱਕ ਵੀ ਮਤਲਬ ਬਹੁਤਾ ਜ਼ਿਆਦਾ ਹੰਝੂ ਗੈਸ ਹੈ, ਪਤਾ ਨਹੀਂ ਕੀ ਹੈ, ਬੰਬ, ਕੋਈ ਕਹਿ ਹੀ ਨਹੀਂ ਸਕਦਾ ਕਿ ਇਹ ਡੁਪਲੀਕੇਟ ਹੈ, ਡਰਾਉਣ ਵਾਸਤੇ ਹੈ।
ਹੂੰ। ਹੂੰ। ਹਰਿਆਣਾ ਵਾਲੇ ਪਾਸੇ ਨੂੰ ਵੀ ਚਲਾਏ ਜਾ ਰਹੇ ਨੇ?
ਨਹੀਂ ਨਹੀਂ, ਪੰਜਾਬ ਵਾਲੇ ਪਾਸੇ ਨੂੰ। ਹਰਿਆਣੇ ਵਾਲੇ ਪਾਸੇ ਤੋਂ ਦੋ ਤਿੰਨ ਮੁੰਡੇ ਇੱਥੇ ਮਤਲਬ ਉਸੇ ਦਿਨ ਪਹਿਲੇ ਦਿਨ ਹੀ ਦੱਸਿਆ ਸੀ ਕਿ ਹਰਿਆਣੇ ਵਾਲੇ ਪਾਸੇ ਤੋਂ ਮੁੰਡੇ ਚੱਕੇ ਆ।
ਜੀ।
ਅਸੀਂ ਤਾਂ ਪਿੰਡਾਂ ਵਿੱਚ ਦੀ ਹੁੰਦੇ ਹੁੰਦੇ ਮਤਲਬ ਉੱਧਰ ਸ਼ੰਭੂ ਬਾਰਡਰ ਤੋਂ ਪਾਰ ਟੱਪ ਗਏ ਸੀ,
ਠੀਕ ਹੈ। ਠੀਕ ਹੈ। ਤੇ ਹੁਣ ਠੀਕ ਹੈ, ਹੁਣ ਹਾਲਾਤ ਕਿਹੋ ਜਿਹੇ ਨੇ?
ਪੰਜਾਬ ਵਾਲੇ ਪਾਸੇ ਚਲੇ ਗਏ।
ਕੀ ਪੁਲਿਸ ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਡਿਟੇਨ ਕਰ ਰਹੀ ਹੈ ਕਿ ਨਹੀਂ?
ਨਹੀਂ, ਕਿਤੇ ਕਿਤੇ ਮਤਲਬ ਪਹਿਲੇ ਦਿਨ ਪਤਾ ਲੱਗਾ ਸੀ, ਬਾਕੀ ਇੱਧਰ ਤਾਂ ਕੋਈ ਜਾਣਕਾਰੀ ਨਹੀਂ ਹੈਗੀ ਪੰਜੋਖਰਾ ਸਾਹਿਬ ਵੱਲ ਤਾਂ।
ਠੀਕ ਹੈ।
ਇੱਥੇ ਤਾਂ ਮਤਲਬ ਠਹਿਰੇ ਹੋਏ ਸੀ ਜਦੋਂ, ਅਸਲ 'ਚ ਹੁੰਦਾ ਕੀ ਹੈ, ਪਹਿਲਾਂ ਨਾ ਲੰਗਰ ਸੀ ਇੱਥੇ ਪੰਜੋਖਰਾ ਸਾਹਿਬ, ਜਦੋਂ ਕਮੇਟੀ ਪਹਿਲਾਂ ਸੀ ਪੰਜਾਬ ਵਾਲੀ, ਤੇ ਕਿਸਾਨਾਂ ਵਾਸਤੇ ਜਾਂ ਕੋਈ ਵੀ ਧਰਨਾ ਕਰੀ ਸੀ ਉਹਦੇ ਵਾਸਤੇ ਲੰਗਰ ਲੈ ਕੇ ਜਾਂਦੇ ਸੀ।
ਜੀ। ਜੀ। ਅੱਛਾ।
ਹੁਣ ਇਹਨਾਂ ਨੇ ਬੰਦ ਕਰਤਾ ਉਹ ਲੰਗਰ।
ਅੱਛਾ, ਲੰਗਰ ਕਦੋਂ ਬੰਦ ਕੀਤਾ ਇਹ? ਜਦੋਂ ਤੋਂ ਧਰਨਾ ਸ਼ੁਰੂ ਹੋਇਆ ਹੈ?
ਨਹੀਂ, ਹੁਣ ਨਹੀਂ, ਇਹ ਮਤਲਬ ਜਦੋਂ ਲੰਗਰ ਲੈ ਕੇ ਜਾਂਦੇ ਸੀ ਨਾ ਪਿੰਡ ਵਾਲੇ।
ਅੱਛਾ, ਪਹਿਲਾਂ ਤੋਂ ਹੀ ਬੰਦ ਕਰਤਾ ਇਸੇ ਕਰਕੇ।
ਜਦੋਂ ਇਸ ਤੋਂ ਪਹਿਲਾਂ ਧਰਨਾ ਸੀ, ਮਤਲਬ 2020-21 ਦਾ ਮੰਨ ਲਓ,
ਜੀ ਜੀ ਜੀ।
ਉਸ ਟਾਈਮ ਇਹਨਾਂ ਨੇ ਮਤਲਬ ਪੁਲਿਸ ਵਾਲਿਆਂ ਨੂੰ ਤਾਂ ਰੋਟੀ ਜਾਂਦੀ ਸੀ ਗੁਰਦੁਆਰੇ ਚੋਂ,
ਜੀ।
ਤੇ ਜਿਹੜੇ ਆਪਣੇ ਲੋਕਲ ਕਿਸਾਨ ਨੇ ਜਾਂ ਕੋਈ ਬਾਹਰ ਤੋਂ ਆਏ ਆ ਕਿਸਾਨ, ਉਹਨਾਂ ਵਾਸਤੇ ਲੰਗਰ ਲੈ ਕੇ ਜਾਣ ਦੀ ਮਨਾਹੀ ਕਰਤੀ ਸੀ, ਕਿਉਂਕਿ ਪੰਜ ਸੱਤ ਪਿੰਡਾਂ ਦਾ ਨਾ ਪੰਜੋਖਰਾ ਸਾਹਿਬ ਕਸਬਾ ਪੈਂਦਾ ਇੱਥੇ।
ਹੂੰ। ਅੱਛਾ ਜੀ।
ਜਿਹੜੇ ਨੇੜੇ ਦੇ ਪਿੰਡ ਨੇ, ਉਹਨਾਂ ਸਾਰੇ ਪਿੰਡਾਂ ਚੋਂ ਥੋੜ੍ਹਾ ਥੋੜ੍ਹਾ ਰਾਸ਼ਨ ਇਕੱਠਾ ਕਰਕੇ ਉਹ ਪੰਜੋਖਰਾ ਸਾਹਿਬ ਪਹੁੰਚਾ ਦਿੰਦੇ ਸੀ, ਫਿਰ ਇੱਥੋਂ ਗੱਡੀ ਜਾ ਕੇ ਅੱਗੇ ਧਰਨੇ ਵਾਲਿਆਂ ਨੂੰ ਦੇ ਆਉਂਦੀ ਸੀ।
ਹਾਂ, ਠੀਕ ਹੈ ਜੀ।
ਹੁਣ ਇਹਨਾਂ ਨੇ ਮਤਲਬ ਪੁਲਿਸ ਵਾਲੇ ਤਾਂ ਇੱਥੇ ਰੱਖੇ ਵੀ ਹੋਏ ਆ,
ਹੂੰ।
ਤੇ ਪਹਿਲਾਂ ਪਿਛਲੇ ਵਾਰ ਧਰਨੇ ਦੇ ਵਿੱਚ ਮਤਲਬ ਲੰਗਰ ਵੀ ਜਾਣ ਨਹੀਂ ਦਿੱਤਾ ਇੱਥੋਂ।
ਅੱਛਾ ਬਾਈ ਜੀ, ਇਹ ਮੇਨ ਪੰਜੋਖੜਾ ਸਾਹਿਬ ਗੁਰੂ ਘਰ ਦੀ ਗੱਲ ਹੈ ਨਾ?
ਹੁਣ ਪਿੰਡ ਵਾਲਿਆਂ ਦੀ ਸਾਰਿਆਂ ਦੀ। ਹਾਂਜੀ ਹਾਂ, ਮੇਨ ਅੱਠਵੀਂ ਪਾਤਸ਼ਾਹੀ ਦਾ ਗੁਰਦੁਆਰਾ ਇਹ।
ਜੀ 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 ਜੀ।
ਹਾਂਜੀ, ਪੰਜੋਖਰਾ ਸਾਹਿਬ ਦੀ ਗੱਲ ਹੈ ਇਹ।
ਇਤਿਹਾਸਕ ਗੁਰੂ ਘਰ ਹੈ, ਠੀਕ ਹੈ।
ਇਤਿਹਾਸਿਕ ਗੁਰੂ ਘਰ ਹੈ ਜੀ। ਹਾਂਜੀ।
ਠੀਕ ਹੈ। ਸੋ ਹੁਣ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ, ਕਿਸ ਕੋਲੇ ਪਹੁੰਚ ਕੀਤੀ ਹੈ, ਪ੍ਰਸ਼ਾਸਨ ਕੋਲੇ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦਾ ਚੱਲ ਰਿਹਾ ਸਾਡੇ ਗੁਰੂ ਘਰ ਦੇ ਅੰਦਰ?
ਇਹ ਕਮੇਟੀ ਦੇ, ਇਹ ਹਰਿਆਣਾ ਕਮੇਟੀ ਦੇ ਮੈਂਬਰ ਆਏ ਸੀ।
ਜੀ।
ਉਹ ਹੁਣ ਗੱਲ ਹੋ ਕੇ ਗਈ ਹੈ, ਕਿਉਂਕਿ ਨਾ ਕੱਲ੍ਹ ਤੋਂ ਨਗਰ ਕੀਰਤਨ ਸਟਾਰਟ ਹੈ।
ਠੀਕ ਹੈ ਜੀ।
ਕੱਲ੍ਹ ਨੂੰ ਨਗਰ ਕੀਰਤਨ ਹੈ, ਪਰਸੋਂ ਦੇ ਚੌਥੇ ਨੂੰ ਆਗਮਨ ਪੁਰਬ ਮਨਾਇਆ ਜਾ ਰਿਹਾ ਇੱਥੇ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਫਿਰ ਕਿਹਾ ਇਹਨਾਂ ਨੇ ਕਿ ਪਿੰਡ ਵਾਲੇ ਵੀ ਕਮੇਟੀ ਦੇ ਵੀ ਕੁਛ ਜੋ ਵੀ ਇਹਨਾਂ ਦੀ ਮੰਗਾਂ ਹੈ ਵੀ ਬਾਅਦ ਚ ਆਪਾਂ ਕਰ ਲਾਂਗੇ, ਹੁਣ ਸਮਾਗਮ ਹੋ ਲੈਣ ਦਿਓ।
ਠੀਕ ਹੈ, ਸ਼ੁਕਰੀਆ ਜਗਦੀਪ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ।
ਠੀਕ ਹੈ ਬਾਬਾ ਜੀ।